Sarabjit Singh Mianwind ਦਾ ਐਨਕਾਊਂਟਰ ਕੀਤਾ ਗਿਆ ਹੈਗਾ ਉੱਤਰਾਖੰਡ ਪੁਲਿਸ ਦੇ ਵੱਲੋਂ। ਤਰਨਤਾਰਨ ਦੇ ਵਿੱਚ ਐਨਕਾਊਂਟਰ ਹੋਇਆ ਤੇ ਇਸ ਦੇ ਵਿੱਚ ਜਾਣਕਾਰੀ ਸਾਹਮਣੇ ਇਹ ਆ ਰਹੀ ਹੈਗੀ ਆ ਕਿ ਜਦੋਂ ਉੱਤਰਾਖੰਡ ਦੇ ਵਿੱਚ ਪੁਲਿਸ ਲੈ ਕੇ ਜਾ ਰਹੀ ਸੀ ਤਾਂ ਰਾਹ ਦੇ ਵਿੱਚ ਜੋ ਗੱਡੀ ਆ ਉਸ ਦਾ ਐਕਸੀਡੈਂਟ ਵੀ ਹੋ ਗਿਆ, ਜਿਸ ਮੌਕੇ ਜੋ ਸਰਬਜੀਤ ਸਿੰਘ ਮੀਆਂਵਿੰਡ ਨੇ ਉਹਨਾਂ ਦੇ ਵੱਲੋਂ ਪੁਲਿਸ ਦੀ ਪਿਸਤੌਲ ਲੈ ਕੇ ਫਾਇਰਿੰਗ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਇੱਕ ਪੁਲਿਸ ਮੁਲਾਜ਼ਮ ਜੋ ਹੈ ਉਹ ਜ਼ਖਮੀ ਹੈ। ਹਾਲਾਂਕਿ ਜਵਾਬੀ ਕਾਰਵਾਈ ਜੋ ਹੈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਜਵਾਬੀ ਕਾਰਵਾਈ ਦੇ ਵਿੱਚ ਸਰਬਜੀਤ ਸਿੰਘ ਜੋ ਮੀਆਂਵਿੰਡ ਨੇ ਉਹਨਾਂ ਦੀਆਂ ਦੋਵੇਂ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ, ਇਹ ਜਾਣਕਾਰੀ ਜਿਹੜੀ ਹੈਗੀ ਆ ਸਾਹਮਣੇ ਆ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਜੋ ਹੈ ਸਰਬਜੀਤ ਸਿੰਘ ਮੀਆਂਵਿੰਡ ਉਹਨਾਂ ਦਾ ਸਾਹਮਣੇ ਆਇਆ ਹੈਗਾ, ਜਿਨ੍ਹਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜੋ ਸਾਡਾ ਪਰਿਵਾਰ ਹੈਗਾ ਆ ਉਹ ਬਹੁਤ ਹੀ ਜ਼ਿਆਦਾ ਸਰਬਜੀਤ ਸਿੰਘ ਨੂੰ ਲੈ ਕੇ ਦੇਖਿਆ ਜਾਵੇ ਤਾਂ ਕਾਫੀ ਦਿਨਾਂ ਤੋਂ ਅਸੀਂ ਦੇਖ ਰਹੇ ਸੀਗੇ ਕਿ ਜੋ ਸਰਬਜੀਤ ਸਿੰਘ ਮੀਆਂਵਿੰਡ ਨੇ ਉਹ ਸਾਨੂੰ ਸਾਡੇ ਨਾਲ ਕੋਈ ਗੱਲਬਾਤ ਨਹੀਂ ਸੀ ਕਰ ਰਹੇ। ਅਜਿਹੇ ਦੇ ਵਿੱਚ ਜੋ ਸਰਬਜੀਤ ਸਿੰਘ ਮੀਆਂਵਿੰਡ ਨੇ ਉਹ ਅਜਿਹਾ ਨਹੀਂ ਕਰ ਸਕਦੇ। ਜੇਕਰ ਉਹਨਾਂ ਨੂੰ ਪੁਲਿਸ ਨੇ ਘੇਰਾ ਪਾ ਲਿਆ ਸੀ ਤਾਂ ਉਹ ਇੱਕ ਅਜਿਹਾ ਇਨਸਾਨ ਹੈ ਜੋ ਕਿ ਆਪਣੇ ਆਪ ਹੀ ਸਰੈਂਡਰ ਕਰ ਦੇਵੇਗਾ। ਜੋ ਉਹਨਾਂ ਦੇ ਵੱਲੋਂ ਇਹ ਸਾਰੀ ਕਹਾਣੀ ਦੱਸੀ ਗਈ ਹੈ ਉਹ ਝੂਠ ਹੈਗੀ ਆ, ਅਜਿਹਾ ਕੁਝ ਵੀ ਨਹੀਂ ਹੋਇਆ ਹੈਗਾ ਆ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਿਹਾ, ਦਰਅਸਲ ਨਾਨਕ ਮਤਾ ਗੁਰਦੁਆਰਾ ਸਾਹਿਬ ਦੇ ਮੁਖੀ Baba Tarsem Singh ਕਤਲ ਮਾਮਲੇ ਦੇ ਵਿੱਚ ਜੋ ਸਰਬਜੀਤ ਸਿੰਘ ਮੀਆਂਵਿੰਡ ਨੇ ਉਹ ਲਗਾਤਾਰ ਹੀ ਲੋੜੀਂਦਾ ਸੀ। ਦੱਸਿਆ ਇਹ ਵੀ ਜਾ ਰਿਹਾ ਕਿ ਦੋ ਲੱਖ ਦਾ ਇਨਾਮ ਵੀ ਰੱਖਿਆ ਗਿਆ ਸੀ। ਉੱਤਰਾਖੰਡ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ ਹੈਗਾ, ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ। ਤਰਨਤਾਰਨ ਦੇ ਪਿੰਡ ਨੌਰੰਗਾਬਾਦ ਤੋਂ ਜੋ ਹੈ ਸਰਬਜੀਤ ਸਿੰਘ ਦੀ ਗ੍ਰਿਫਤਾਰੀ ਹੋਈ ਹੈ। ਉੱਤਰਾਖੰਡ ਨੂੰ ਜਾਂਦਿਆਂ ਰਾਹ ਦੇ ਵਿੱਚ ਪੁਲਿਸ ਦੀ ਗੱਡੀ ਦੇ ਨਾਲ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਟਾਇਰ ਜਿਹੜਾ ਹੈਗਾ ਫਟ ਜਾਂਦਾ ਹੈਗਾ, ਜਿਸ ਦੇ ਕਾਰਨ ਇਹ ਹਾਦਸਾ ਹੁੰਦਾ ਹੈ। ਪੁਲਿਸ ਨੇ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਸਰਬਜੀਤ ਸਿੰਘ ਦੇ ਵੱਲੋਂ ਇੱਕ ਪੁਲਿਸ ਮੁਲਾਜ਼ਮ ਦਾ ਪਿਸਤੌਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ, ਜਵਾਬੀ ਕਾਰਵਾਈ ਦੇ ਵਿੱਚ ਫਾਇਰਿੰਗ ਹੋਈ ਹੈਗੀ। ਹਾਲਾਂਕਿ ਇਸ ਦੇ ਵਿੱਚ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਕਿ ਸਬ ਇੰਸਪੈਕਟਰ ਸੰਜੇ ਕੁਮਾਰ ਜੋ ਹੈ ਉਸ ਦੀ ਪਿਸਤੌਲ ਲੈ ਕੇ Sarabjit Mianwind ਜਿਹੜੇ ਨੇ ਭੱਜਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਤੇ ਇਸੇ ਦੇ ਨਾਲ ਦੱਸਿਆ ਇਹ ਵੀ ਜਾ ਰਿਹਾ ਕਿ ਸ਼ੁਭਮ ਸੈਣੀ ਜੋ ਕਿ ਇੱਕ ਜਵਾਨ ਹੈ ਉਸਦੇ ਕੰਧ ਦੇ ਵਿੱਚ ਜੋ ਹੈ ਗੋਲੀ ਵੱਜੀ ਹੈਗੀ ਆ। ਧਨਰਾਜ ਕਾਂਸਟੇਬਲ ਹੈਗਾ ਉਸਦੇ ਸਿਰ ਉੱਤੇ ਸੱਟ ਲੱਗੀ ਹੈਗੀ ਤੇ ਇੱਕ ਹੋਰ ਜੋ ਪੁਲਿਸ ਮੁਲਾਜ਼ਮ ਹੈ ਉਹ ਵੀ ਇਸ ਦੇ ਵਿੱਚ ਜ਼ਖਮੀ ਦੱਸਿਆ ਜਾ ਰਿਹਾ, ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਤਾਂ ਦੂਜੇ ਪਾਸੇ ਜੇਕਰ ਪਰਿਵਾਰ ਵਾਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਦੋਂ ਪੁਲਿਸ ਨੇ ਸਰਬਜੀਤ ਸਿੰਘ ਨੂੰ ਘੇਰਾ ਪਾਇਆ ਤਾਂ ਉਸ ਵੱਲੋਂ ਆਪ ਹੀ ਸਰੈਂਡਰ ਕਰ ਦਿੱਤਾ ਗਿਆ ਸੀ, ਕਿਉਂਕਿ ਸਰਬਜੀਤ ਸਿੰਘ ਭੱਜਣ ਵਾਲਿਆਂ ਦੇ ਵਿੱਚ ਨਹੀਂ ਹੈ। ਉਸ ਦੇ ਐਨਕਾਊਂਟਰ ਦੇ ਲਈ ਪੁਲਿਸ ਦੇ ਵੱਲੋਂ ਝੂਠੀ ਕਹਾਣੀ ਜਿਹੜੀ ਹੈਗੀ ਆ ਉਹ ਬਣਾਈ ਜਾ ਰਹੀ ਹੈ। ਤਾਂ ਵੱਡੀ ਖਬਰ ਤੁਹਾਨੂੰ ਅਸੀਂ ਦੱਸ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਐਨਕਾਊਂਟਰ ਜਿਹੜਾ ਹੈਗਾ ਕੀਤਾ ਗਿਆ ਹੈਗਾ ਤਰਨ ਤਾਰਨ ਦੇ ਵਿੱਚ। ਤੇ ਅਜਿਹੇ ਦੇ ਵਿੱਚ ਜੇਕਰ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਜੋ ਹੈ ਸੋਸ਼ਲ ਮੀਡੀਆ ਉੱਤੇ ਪੋਸਟ ਪਾਈ ਗਈ ਹੈ ਤੇ ਚਿੰਤਾ ਜਿਹੜੀ ਹੈਗੀ ਪ੍ਰਗਟਾਈ ਗਈ ਹੈ ਉਹਨਾਂ ਦੇ ਵੱਲੋਂ ਕਿ ਬੀਤੇ ਦਿਨੀ ਜੋ ਹੈ ਇੱਕ ਹੋਰ ਜੋ ਸਿੱਖ ਆਗੂ ਨੇ ਉਹਨਾਂ ਦਾ ਜਿਹੜਾ ਹੈਗਾ ਐਨਕਾਊਂਟਰ ਹੋਇਆ ਸੀ। ਅਜਿਹੇ ਦੇ ਵਿੱਚ ਐਨਕਾਊਂਟਰ ਜੋ ਹੈ ਇਹਨਾਂ ਦਾ ਵੀ ਹੋ ਸਕਦਾ ਹੈਗਾ, ਇਹ ਖਦਸ਼ਾ ਜਿਹੜਾ ਹੈਗਾ ਪ੍ਰਗਟਾਇਆ ਗਿਆ ਹੈਗਾ। ਪਰਿਵਾਰ ਵਾਲਿਆਂ ਦਾ ਵੀ ਕਹਿਣਾ ਹੈ ਕਿ ਸਾਨੂੰ ਖੇਦ ਹੈ ਕਿ ਉਹਨਾਂ ਦਾ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਤਾਂ ਸਾਡੇ ਨਾਲ ਮਾਨ ਸਿੰਘ ਜੁੜ ਗਏ ਨੇ ਸਾਡੇ ਸਹਿਯੋਗੀ ਤਰਨ ਤਾਰਨ ਤੋਂ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਆਖਰ ਇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਅਪਡੇਟ ਹੈ ਤੇ ਅੱਗੇ ਕੀ ਕੁਝ ਪੁਲਿਸ ਦਾ ਕਹਿਣਾ ਹੈ। ਜੀ ਮਾਨ ਸਿੰਘ ਜੀ, ਕੀ ਕੁਝ ਜਾਣਕਾਰੀ ਹੈ ਪੂਰੇ ਮਾਮਲੇ 'ਚ?
ਜੀ ਮੈਮ, ਆਪਣਾ Sarabjit Mianwind ਜਿਹੜਾ ਕਿ ਆਪਣਾ ਗੁਰਦੁਆਰਾ ਨਾਨਕ ਮਾਤਾ ਦੇ ਮੁਖੀ Baba Tarsem Singh, ਇਹਨਾਂ ਦੀ ਹੱਤਿਆ ਇਹਦੇ ਵੱਲੋਂ ਜਿਹੜੀ ਆ ਕੀਤੀ ਗਈ ਸੀ। ਇਸ ਮਾਮਲੇ ਵਿੱਚ ਜਿਹੜਾ ਇਹ ਆਪਣੇ ਜਿਹੜੀ ਉੱਤਰਾਖੰਡ ਦੀ ਪੁਲਿਸ ਉਹਨਾਂ ਨੂੰ ਲੋੜੀਂਦਾ ਸੀ। ਸੋ ਬੀਤੇ ਕੱਲ ਉੱਤਰਾਖੰਡ ਪੁਲਿਸ ਵੱਲੋਂ ਅਤੇ ਐਸਜੀ ਵੱਲੋਂ ਸਾਂਝੀ ਕਾਰਵਾਈ ਕੀਤੀ ਗਈ ਤੇ ਇਸ ਨੂੰ ਜਿਹੜਾ ਵਾ ਤਰਨਤਾਰਨ ਦੇ ਪਿੰਡ ਨਰੰਗਾਬਾਦ ਤੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ।
ਹੂੰ
ਸੋ ਅੱਜ ਬੀਤੀ ਰਾਤ ਮਾਮਲਾ ਨਿਕਲ ਕੇ ਸਾਹਮਣੇ ਆਇਆ ਕਿ ਜਿਹੜਾ ਪੁਲਿਸ ਵੱਲੋਂ ਇਹਨਾਂ ਦਾ ਜਿਹੜਾ ਵਾ ਕਾਂਸ਼ੀਪੁਰ ਕੋਈ ਸਟੇਸ਼ਨ ਪੈਂਦਾ ਉੱਤਰਾਖੰਡ ਦੇ ਵਿੱਚ, ਉੱਥੇ ਜਿਹੜਾ ਵਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ ਤੇ ਗੋਲੀਆਂ ਜਿਹੜੀਆਂ ਇਹਦੇ ਲੱਤ 'ਚ ਮਾਰੀਆਂ ਗਈਆਂ ਨੇ।
ਜੀ ਹੂੰ ਜੀ, ਕਿਹਾ ਇਹ ਵੀ ਜਾ ਰਿਹਾ ਹੈ ਕਿ ਇਸ ਦੇ ਵਿੱਚ ਪੁਲਿਸ ਮੁਲਾਜ਼ਮ ਵੀ ਜ਼ਖਮੀ ਨੇ। ਤਾਂ ਦੱਸਿਆ ਜਾ ਰਿਹਾ ਕਿ ਇੱਕ ਜੋ ਪੁਲਿਸ ਮੁਲਾਜ਼ਮ ਹੈ ਕੰਧ ਤੇ ਸੱਟ ਲੱਗੀ ਹੈ, ਇੱਕ ਦੇ ਸਿਰ 'ਚ ਸੱਟ ਲੱਗੀ ਹੈਗੀ, ਇੱਕ ਹੋਰ ਪੁਲਿਸ ਮੁਲਾਜ਼ਮ ਜੋ ਹੈ ਉਸ ਦੀ ਪਿਸਤੌਲ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਕੀ ਕੁਝ ਜਾਣਕਾਰੀ ਹੈ ਪੁਲਿਸ ਮੁਲਾਜ਼ਮਾਂ ਦੀ ਜੇਕਰ ਗੱਲ ਕਰੀਏ ਜ਼ਖਮੀਆਂ ਦੀ?
ਜੀ ਆਪਾਂ ਜੇਕਰ ਆਪਾਂ ਪੁਲਿਸ ਦੀ ਗੱਲ ਕਰਦੇ ਹਾਂ ਤਾਂ ਪੁਲਿਸ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਕਿ ਜਦੋਂ ਇਹਨੂੰ ਇੱਥੋਂ ਗ੍ਰਿਫਤਾਰ ਕਰਕੇ ਤਰਨਤਾਰਨ ਤੋਂ ਜਦੋਂ ਉੱਤਰਾਖੰਡ ਲੈ ਕੇ ਜਾ ਰਹੇ ਸੀ, ਰਸਤੇ ਦੇ ਵਿੱਚ ਜਿਹੜਾ ਗੱਡੀ ਜਿਹੜੀ ਆ ਉਹਦੇ ਨਾਲ ਹਾਦਸਾ ਵਾਪਰ ਜਾਂਦਾ, ਗੱਡੀ ਪਲਟ ਜਾਂਦੀ ਆ।
ਜੀ
ਸੋ ਜਦੋਂ ਗੱਡੀ ਪਲਟਦੀ ਆ ਤੇ ਜਿਹੜਾ ਵਾ ਇਹ ਆਪਣਾ ਸਰਬਜੀਤ ਸਿੰਘ ਇਹ ਮੌਕੇ ਦਾ ਫਾਇਦਾ ਉਠਾਉਂਦੇ ਆ, ਇੱਕ ਪੁਲਿਸ ਮੁਲਾਜ਼ਮ ਦਾ ਰਿਵਾਲਵਰ ਖੋਹ ਕੇ ਜਿਹੜਾ ਭੱਜਣ ਦੀ ਕੋਸ਼ਿਸ਼ ਕਰਦਾ।
ਹੂੰ
ਸੋ ਜਦੋਂ ਪੁਲਿਸ ਪੁਲਿਸ ਵੱਲੋਂ ਜਵਾਬੀ ਕਾਰਵਾਈ ਕੀਤੀ ਜਾਂਦੀ ਉਹਦੇ ਲੱਤ ਦੇ ਵਿੱਚ ਗੋਲੀਆਂ ਵੱਜਦੀਆਂ ਨੇ। ਸੋ ਦੂਜੇ ਪਾਸੇ ਜਦੋਂ ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਤੇ ਪਰਿਵਾਰ ਦਾ ਕਹਿਣਾ ਕਿ ਜਦੋਂ ਪੁਲਿਸ ਵੱਲੋਂ ਸਰਬਜੀਤ ਨੂੰ ਇੱਥੇ ਘੇਰਾਬੰਦੀ ਕੀਤੀ ਗਈ ਇੱਥੇ ਆਣ ਕੇ ਪਿੰਡ ਨਰੰਗਾਬਾਦ 'ਚ, ਤੇ ਸਰਬਜੀਤ ਸਿੰਘ ਵੱਲੋਂ ਆਪ ਪੁਲਿਸ ਨੂੰ ਜਿਹੜਾ ਇੱਥੇ ਸਰੈਂਡਰ ਕੀਤਾ ਗਿਆ।
ਹੂੰ
ਜਿਹੜੀ ਬਾਕੀ ਦੀ ਕਹਾਣੀ ਆ, ਜਿਸ ਤਰੀਕੇ ਨਾਲ ਐਨਕਾਊਂਟਰ ਜਿਹੜਾ ਉਹਦਾ ਕੀਤਾ ਗਿਆ, ਸਾਰੀ ਕਹਾਣੀ ਜਿਹੜੀ ਪੁਲਿਸ ਵੱਲੋਂ ਜਿਹੜੀ ਝੂਠੀ ਬਣਾਈ ਗਈ।
ਜੀ ਮਾਨ ਸਿੰਘ ਜੀ, ਇੱਕ ਹੋਰ ਸਵਾਲ, ਜੋ ਸਿਮਰਨਜੀਤ ਸਿੰਘ ਮਾਨ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ, ਉਹਨਾਂ ਦੇ ਵੱਲੋਂ ਵੀ ਸੋਸ਼ਲ ਮੀਡੀਆ ਉੱਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਦੇ ਵੱਲੋਂ ਇੱਕ ਗੱਲ ਕਹੀ ਗਈ ਹੈ ਕਿ ਜੋ ਸਰਬਜੀਤ ਸਿੰਘ ਮੀਆਂਵਿੰਡ ਨੇ ਉਹਨਾਂ ਨੂੰ ਪੁਲਿਸ ਕਿੱਥੇ ਲੈ ਕੇ ਗਈ ਹੈ, ਇਸ ਬਾਬਤ ਕੋਈ ਜਾਣਕਾਰੀ ਨਹੀਂ ਹੈ। ਕੀ ਇਹ ਜਾਣਕਾਰੀ ਗੁਪਤ ਰੱਖੀ ਗਈ ਹੈ ਕਿ ਕਿੱਥੇ ਲੈ ਕੇ ਗਈ ਹੈ ਪੁਲਿਸ?
ਜੀ, ਇੱਥੋਂ ਜਦੋਂ ਆਪਣੇ ਤਰਨਤਾਰਨ ਤੋਂ ਗ੍ਰਿਫਤਾਰ ਕੀਤਾ ਗਿਆ, ਸੋ ਇੱਕ ਹਿਸਾਬ ਨਾਲ ਇੱਥੋਂ ਜਾਣਕਾਰੀ ਗੁਪਤ ਰੱਖ ਕੇ ਉਹਨਾਂ ਵੱਲੋਂ ਜਿਹੜਾ ਗ੍ਰਿਫਤਾਰ ਕੀਤਾ ਗਿਆ। ਹੁਣ ਉੱਥੇ ਜਾ ਕੇ ਜਦੋਂ ਉੱਥੇ ਜਾਂਦੇ ਨੇ, ਉੱਤਰਾਖੰਡ ਦੇ ਵਿੱਚ ਜਾਂਦੇ ਨੇ, ਕਾਂਸ਼ੀਪੁਰ ਦਾ ਮਾਮਲਾ ਸਾਹਮਣੇ ਆਉਂਦਾ ਕਿ ਜਿੱਥੇ ਉਹਨਾਂ ਦੱਸਿਆ ਕਿ ਜਿਹੜਾ ਇਹਦਾ ਐਨਕਾਊਂਟਰ ਜਿਹੜਾ ਹੋਇਆ।
ਹੂੰ ਜੀ
ਸੋ ਬਾਕੀ ਇਹ ਤੋਂ ਹੋਰ ਵਿਸਥਾਰ ਨਾਲ ਜਾਣਕਾਰੀ ਜਿਹੜੀ ਹੈ ਪਰਿਵਾਰ ਵੱਲੋਂ ਜਿਹੜੀ ਸਾਂਝੀ ਕੀਤੀ ਗਈ ਹੈ।
ਜੀ ਮਾਨ ਸਿੰਘ ਜੀ, ਇਸ ਦੇ ਵਿੱਚ ਜੋ ਹੈ ਪਰਿਵਾਰ ਵਾਲਿਆਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਾਨੂੰ ਡਰ ਹੈ ਕਿ ਕੋਈ ਨੁਕਸਾਨ ਨਾ ਹੋ ਜਾਵੇ। ਉੱਥੇ ਹੀ ਜੋ ਸਿਮਰਨਜੀਤ ਸਿੰਘ ਮਾਨ ਨੇ ਉਹਨਾਂ ਦੇ ਵੱਲੋਂ ਵੀ ਕਿਤੇ ਨਾ ਕਿਤੇ ਸ਼ੰਕਾ ਜਤਾਈ ਗਈ ਹੈ। ਇਸ ਮੁਤੱਲਕ ਕੋਈ ਗੱਲਬਾਤ ਹੋਈ ਹੈ ਪੁਲਿਸ ਦੇ ਨਾਲ ਕਿ ਪਰਿਵਾਰ ਵਾਲਿਆਂ ਨੂੰ ਤਾਂ ਇੱਕ ਜੋ ਹੈ ਕਿਤੇ ਨਾ ਕਿਤੇ ਟੈਨਸ਼ਨ ਹੋ ਰਹੀ ਹੈ ਕਿ ਕੁਝ ਅਜਿਹਾ ਨੁਕਸਾਨ ਹੋ ਸਕਦਾ, ਤਾਂ ਪੁਲਿਸ ਦਾ ਕੀ ਕੁਝ ਕਹਿਣਾ ਹੈ ਇਸ ਮੁਤੱਲਕ?
ਜੀ, ਜਿਹੜਾ ਪਰਿਵਾਰ ਆ, ਪਰਿਵਾਰ ਦੇ ਨਾਲ ਮੈਂ ਜਾ ਕੇ ਗੱਲਬਾਤ ਕੀਤੀ, ਰਾਬਤਾ ਕਾਇਮ ਕੀਤਾ। ਸੋ ਉਹਨਾਂ ਦੀ ਧਰਮ ਪਤਨੀ ਆ ਸਰਬਜੀਤ ਸਿੰਘ ਮੀਆਂਵਿੰਡ ਦੀ, ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਆ।
ਜੀ ਹੂੰ
ਉਹਨਾਂ ਨੂੰ ਜਿਹੜਾ ਉਹ ਆਪਣੇ ਸੋਸ਼ਲ ਮੀਡੀਆ ਰਾਹੀਂ ਉਹਨਾਂ ਉਹਨਾਂ ਕੋਲ ਜਾਣਕਾਰੀ ਆਈ ਆ ਕਿ ਜਿਹੜਾ ਸਰਬਜੀਤ ਸਿੰਘ ਦਾ ਐਨਕਾਊਂਟਰ ਜਿਹੜਾ ਵਾ ਕੀਤਾ ਗਿਆ।
ਜੀ ਹੂੰ
ਸੋ ਉਹ ਉਹਦੇ ਘਰ ਜਿਹੜੀ ਪਤਨੀ ਆ ਸਰਬਜੀਤ ਸਿੰਘ ਦੀ, ਉਹਨੇ ਜਾਣਕਾਰੀ ਸਾਂਝੀ ਕੀਤੀ ਆ ਕਿ ਸਰਬਜੀਤ ਸਿੰਘ ਮੀਆਂਵਿੰਡ ਦਾ ਕੋਈ ਪੁਲਿਸ ਜਿਹੜਾ ਵਾ ਹੋਰ ਵੀ ਨੁਕਸਾਨ ਕਰ ਸਕਦੀ ਆ। ਸੋ ਉਹਨਾਂ ਵੱਲੋਂ ਜਿਹੜਾ ਵਾ ਜਿਹੜਾ ਜਿਹੜੇ ਆਪਣੇ ਜਿਸ ਤਰੀਕੇ ਨਾਲ ਆਪਾਂ ਵੱਖ-ਵੱਖ ਪੰਥਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਜਿਹੜੀਆਂ, ਉਹਨਾਂ ਪਾਸੋਂ ਜਿਹੜੀ ਮਦਦ ਦੀ ਮੰਗ ਕੀਤੀ ਗਈ ਆ ਕਿ ਸਰਬਜੀਤ ਸਿੰਘ ਮੀਆਂਵਿੰਡ ਨੇ ਜਿਹੜਾ ਵਾ ਉਹ ਜਿਹੜਾ Baba Tarsem Singh ਜਿਨ੍ਹਾਂ ਦੀ ਹੱਤਿਆ ਕੀਤੀ ਗਈ ਆ, ਉਹਨਾਂ ਵੱਲੋਂ ਜਦੋਂ ਗੁਰੂ ਘਰ ਦੀ ਹਜ਼ੂਰੀ ਦੇ ਵਿੱਚ ਜਿਹੜੀ ਆਪਣਾ ਨਾਚ ਕਰਾਇਆ ਗਿਆ ਸੋ ਲੜਕੀਆਂ ਦਾ, ਸੋ ਉਸ ਗੱਲ ਨੂੰ ਲੈ ਕੇ ਉਹਦੇ ਮਨ ਦੇ ਵਿੱਚ ਕਾਫੀ ਰੋਸ ਸੀ, ਜਿਸ ਤੋਂ ਲੈ ਕੇ ਉਸਨੇ ਘਟਨਾ ਨੂੰ ਅੰਜਾਮ ਦਿੱਤਾ।
ਜੀ ਹੂੰ ਜੀ
ਹੁਣ ਉਹਨਾਂ ਵੱਲੋਂ ਜਿਹੜੀ ਆ ਆਪਣੇ ਸਿੱਖ ਪੰਥ ਕੋਲੋਂ ਜਿਹੜੀ ਮਦਦ ਦੀ ਮੰਗ ਕੀਤੀ ਗਈ।
ਜੀ ਧੰਨਵਾਦ। ਆਈ ਸੀ ਸਾਡੇ ਨਾਲ ਸਾਡੇ ਸਹਿਯੋਗੀ ਮਾਨ ਸਿੰਘ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਜ਼ਰੂਰ ਵਿਸਥਾਰਪੂਰਵਕ ਦਿੱਤੀ ਗਈ ਹੈਗੀ ਆ। ਤਾਂ ਜਿਸ ਤਰੀਕੇ ਨਾਲ ਇਹਨਾਂ ਨੇ ਵੀ ਜ਼ਿਕਰ ਕੀਤਾ ਹੈਗਾ ਕਿ ਪਰਿਵਾਰ ਵਾਲਿਆਂ ਦੇ ਨਾਲ ਗੱਲਬਾਤ ਹੋਈ ਹੈ ਤੇ ਜੋ ਸਰਬਜੀਤ ਸਿੰਘ ਮੀਆਂਵਿੰਡ ਨੇ ਉਹਨਾਂ ਦੀ ਪਤਨੀ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੂੰ ਕਿਤੇ ਨਾ ਕਿਤੇ ਖਦਸ਼ਾ ਹੈ ਨੁਕਸਾਨ ਹੋਣ ਦਾ ਮੀਆਂਵਿੰਡ ਦੇ। ਹੋਰ ਕੀ ਕੁਝ ਉਹਨਾਂ ਦੇ ਜੋ ਪਤਨੀ ਨੇ ਉਹਨਾਂ ਦੇ ਵੱਲੋਂ ਕਿਹਾ ਗਿਆ, ਉਹ ਵੀ ਸੁਣਦੇ ਆ।
ਹਾਂਜੀ, ਸਾਨੂੰ ਵੀ ਮਤਲਬ ਕੱਲ੍ਹ ਰਾਤ ਪਤਾ ਲੱਗਾ ਹੈ ਕਿ ਪੁਲਿਸ ਨੇ ਇਹਨਾਂ ਨੂੰ ਤਰਨਤਾਰਨ ਤੋਂ ਅਰੈਸਟ ਕੀਤਾ, ਨੌਰੰਗਾਬਾਦ ਗੁਰਦੁਆਰੇ ਤੋਂ। ਉਸ ਤੋਂ ਬਾਅਦ ਇਹਨਾਂ ਨੂੰ ਇਹ ਉੱਤਰਾਖੰਡ 'ਚ ਲੈ ਗਏ। ਜਾਂਦਿਆਂ ਜਾਂਦਿਆਂ ਇਹਨਾਂ ਨੇ ਗੱਡੀ ਵੀ ਪਲਟਾਉਣ ਪਲਟਾਈ। ਉਸ ਤੋਂ ਬਾਅਦ ਇਹਨਾਂ ਨੇ ਐਨਕਾਊਂਟਰ ਕੀਤਾ, ਜੋ ਕਿ ਸਰਬਜੀਤ ਦੇ ਦੋਵਾਂ ਪੱਟਾਂ 'ਚ ਗੋਲੀਆਂ ਲੱਗੀਆਂ ਹੋਈਆਂ। ਵਾਹਿਗੁਰੂ ਨੇ ਉਹਨਾਂ ਨੂੰ ਹੱਥ ਦੇ ਕੇ ਬਚਾ ਲਿਆ।
ਬਾਕੀ ਜੋ ਪਰਮਾਤਮਾ ਜੇ ਇਹਨਾਂ ਨੇ ਜੋ ਵੀ ਮਾੜਾ ਚੰਗਾ ਕੀਤਾ ਉਹ ਇਹ ਭੁਗਤਣਗੇ, ਤੇ ਜੋ ਉਹਨਾਂ ਨੇ ਉੱਤਰਾਖੰਡ ਵਾਲਿਆਂ ਨੇ ਇਹਨਾਂ ਨਾਲ ਕੀਤਾ ਉਹ ਵੀ ਸਭ ਕੁਝ ਇਹਨਾਂ ਨੂੰ ਇੱਥੇ ਲੇਖਾ ਦੇਣਾ ਪੈਣਾ ਵਾ। ਮੈਂ ਤੇ ਇਹੋ ਅਰਦਾਸ ਬੇਨਤੀ ਕਰਦੀ ਹਾਂ ਤਰਾਈ ਦੇ ਸਿੱਖਾਂ ਨੂੰ ਵੀ ਤੁਹਾਡੇ ਕਰਕੇ ਸਰਬਜੀਤ ਇੱਥੋਂ ਪੰਜਾਬ ਤੋਂ ਉੱਠ ਕੇ ਇੱਥੋਂ ਤੱਕ ਪਹੁੰਚਿਆ, ਉਹਨੇ ਆਣ ਕੇ ਤੁਹਾਡੀਆਂ ਧੀਆਂ ਭੈਣਾਂ ਦੀ, ਸਾਰੇ ਦੇਸ਼ ਕੌਮ ਦੀ ਇੱਜ਼ਤ ਰੱਖੀ। ਤੇ ਤੁਹਾਨੂੰ ਵੀਰਾਂ ਨੂੰ ਹੱਥ ਜੋੜ ਕੇ ਇਹੋ ਬੇਨਤੀ ਕਰਦੀ ਹਾਂ ਕਿ ਸਰਬਜੀਤ ਦਾ ਸਾਥ ਦਿਓ, ਸਾਡੇ ਨਾਲ ਚੱਲੋ, ਕਿਉਂਕਿ ਪੁਲਿਸ ਹੁਣ ਵੀ ਉਹਨਾਂ ਦਾ ਕੁਛ ਨਾ ਕੁਛ ਨੁਕਸਾਨ ਕਰ ਸਕਦੀ ਹੈ, ਜਿਹੜਾ ਸਾਨੂੰ ਡਰ ਵਾ। ਉੱਥੇ ਤਰਸੇਮ ਨਾਂ ਦਾ ਮਸੰਦ ਵਾ ਜਿਹਦਾ ਇਹਨਾਂ ਨੇ ਸੋਧਾ ਲਾਇਆ ਵਾ ਇੱਕ ਸਾਲ ਪਹਿਲਾਂ ਦਾ, ਉਤੋਂ ਇਹ ਉਹਨਾਂ ਦੇ ਹੱਥ 'ਚ ਨਹੀਂ ਉਦੋਂ ਦਾ ਆਇਆ, ਨਾ ਸਾਡੇ ਨਾਲ ਇਹਨਾਂ ਦਾ ਕੋਈ ਸੰਪਰਕ ਹੋਇਆ ਉਦੋਂ ਦਾ। ਤੇ ਇਸ ਤੋਂ ਬਾਅਦ ਆ ਪੁਲਿਸ ਨੇ ਇਹਨਾਂ ਨੂੰ ਕੱਲ੍ਹ ਤਰਨਤਾਰਨ ਤੋਂ ਅਰੈਸਟ ਕਰਕੇ ਉੱਥੇ ਲੈ ਚੁੱਕੀ ਆ।
ਜੀ, ਤੇ ਇਹ ਇਹ ਵੀ ਅ, ਗੱਲਾਂ ਸਾਹਮਣੇ ਆ ਰਹੀਆਂ ਕਿ ਜਿਹੜੇ ਸਰਬਜੀਤ ਆ, ਜਦੋਂ ਇਹੋ ਜਿਹੀ ਕੋਈ ਘਟਨਾ ਵਾਪਰਦੀ ਹੈ ਤੇ ਥੋੜ੍ਹਾ ਜਿਹਾ ਅਪਸੈਟ ਵੀ ਹੋ ਜਾਂਦਾ ਦਿਮਾਗੀ ਤੌਰ ਤੇ, ਕੋਈ ਇਹੋ ਜਿਹੀ ਗੱਲਬਾਤ ਹੈਗੀ ਹੈ ਨਾ?
ਹਾਂਜੀ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪਣੇ ਪਿਓ ਨਾਲ ਬਹੁਤ ਪਿਆਰ ਆ। ਉਹ ਹਮੇਸ਼ਾ ਇਹੋ ਕਹਿੰਦੇ ਆ ਵੀ ਇਹ ਮੇਰਾ ਪਿਓ ਆ, ਮੈਂ ਇਹੋ ਜਿਹੀ ਕੋਈ ਵੀ ਆਪਣੇ ਗੁਰੂ ਗ੍ਰੰਥ ਸਾਹਿਬ ਦੀ ਕੋਈ ਬੇਅਦਬੀ ਕਰੂਗਾ ਤਾਂ ਮੈਂ ਉਹਦਾ ਹੀ ਇੱਦਾਂ ਹੀ ਸੌਦਾ ਲਾਵਾਂਗਾ। ਕਹਾਣੀ ਇਹ ਸੱਚੀ ਹੈ, ਸਾਰਾ ਕੁਛ ਸਭ ਕੁਛ ਸੱਚਾ ਹੈ, ਪਰ ਪੁਲਿਸ ਜਿੱਦਾਂ ਕਹਿ ਰਹੀ ਹੈ ਕਿ ਸਰਬਜੀਤ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਉਹ ਭੱਜਣ ਵਾਲਿਆਂ ਦੇ ਵਿੱਚੋਂ ਨਹੀਂ ਆ। ਨਾ ਤਾਂ ਉਹਨੇ ਆਪਣਾ ਚਿਹਰਾ ਢੱਕਿਆ ਸੀ ਉਸ ਟਾਈਮ, ਤੇ ਉਹ ਅੱਜ ਵੀ ਜਦੋਂ ਉਹਨੂੰ ਲੈ ਕੇ ਗੁਰੂ ਦੀ ਹਜ਼ੂਰੀ 'ਚ, ਗੁਰੂ ਗ੍ਰੰਥ ਸਾਹਿਬ ਦੇ ਗੁਰਦੁਆਰੇ 'ਚ ਉਹਨੂੰ ਲੈ ਕੇ ਗਏ ਆ, ਉਹ ਖੁਦ ਗਿਆ ਵਾ। ਉਹ ਭੱਜਣਾ ਨਹੀਂ ਸੀ ਚਾਹੁੰਦਾ, ਜੇ ਭੱਜਣਾ ਚਾਹੁੰਦਾ ਹੁੰਦਾ ਤਾਂ ਉੱਥੋਂ ਵੀ ਭੱਜ ਸਕਦਾ ਸੀ। ਅੱਜ ਹੁਣ ਝੂ- ਪੁਲਿਸ ਝੂਠੇ ਗੱਲਾਂ ਬਣਾ ਬਣਾ ਕੇ ਕਹਿ ਰਹੀ ਹੈ ਕਿ ਉਹ ਭੱਜਿਆ ਹੈ, ਪੁਲਿਸ ਤੇ ਉਹਨੇ ਹਮਲਾ ਕੀਤਾ ਵਾ। ਉਹ ਇਹ ਕੰਮ ਵਾਲਾ ਨਹੀਂ ਹੈਗਾ। ਉਹ ਗਿਆ ਹੈ ਤੇ ਉਹ ਆਪਣੇ ਗੁਰੂ ਦੇ, ਆਪਣੇ ਸਿੱਖਾਂ ਵਾਸਤੇ ਉਹ ਆਪਣੀ ਸਜ਼ਾ ਪੂਰੀ।
ਤਾਂ Sarabjit Singh Mianwind ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਐਨਕਾਊਂਟਰ ਕੀਤਾ ਗਿਆ। ਹਾਲਾਂਕਿ ਜਦੋਂ ਗੱਡੀ ਹਾਦਸੇ ਦਾ ਸ਼ਿਕਾਰ ਹੁੰਦੀ ਹੈ, ਟਾਇਰ ਫਟਣ ਦੇ ਕਾਰਨ ਜਦੋਂ ਮੌਕਾ ਮਿਲਦਾ ਹੈਗਾ, ਜੋ ਪੁਲਿਸ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ, ਅਜਿਹੇ ਦੇ ਵਿੱਚ ਸਰਬਜੀਤ ਸਿੰਘ ਮੀਆਂਵਿੰਡ ਜੋ ਨੇ ਉਹ ਪਿਸਤੌਲ ਲੈ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ ਤੇ ਅਜਿਹੇ ਦੇ ਵਿੱਚ ਜਵਾਬੀ ਕਾਰਵਾਈ ਵੀ ਪੰਜਾਬ ਪੁਲਿਸ ਜੋ ਹੈ ਉਹਨਾਂ ਦੇ ਵੱਲੋਂ, ਉੱਤਰਾਖੰਡ ਪੁਲਿਸ ਦੇ ਵੱਲੋਂ ਜੋ ਹੈ ਕੀਤੀ ਜਾਂਦੀ ਹੈਗੀ ਆ, ਜਿਸ ਤੋਂ ਬਾਅਦ ਜੋ ਹੈ ਦੋਵੇਂ ਲੱਤਾਂ ਦੇ ਵਿੱਚ ਗੋਲੀਆਂ ਵੀ ਲੱਗੀਆਂ ਨੇ, ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। ਹਾਲਾਂਕਿ ਪੁਲਿਸ ਦੇ ਵੱਲੋਂ ਜਾਣਕਾਰੀ ਇਹ ਵੀ ਸਾਂਝੀ ਕੀਤੀ ਗਈ ਹੈ ਕਿ ਲਗਾਤਾਰ ਹੀ ਅਸੀਂ ਫੜਨ ਦੀਆਂ ਕੋਸ਼ਿਸ਼ਾਂ ਕਰ ਰਹੇ ਸੀ ਜੋ ਸਰਬਜੀਤ ਸਿੰਘ ਮੀਆਂਵਿੰਡ ਨੇ, ਲੇਕਿਨ ਲਗਾਤਾਰ ਉਹ ਆਪਣੀ ਲੋਕੇਸ਼ਨ ਬਦਲ ਰਹੇ ਸੀ, ਇੱਕ ਲੋਕੇਸ਼ਨ ਤੇ ਜ਼ਿਆਦਾ ਸਮਾਂ ਨਹੀਂ ਟਿਕਦੇ ਸੀ, ਇਸ ਕਰਕੇ ਸਾਨੂੰ ਕਾਫੀ ਸਮਾਂ ਲੱਗਿਆ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ। ਦੋ ਲੱਖ ਦਾ ਇਨਾਮ ਤੈਅ ਕੀਤਾ ਗਿਆ ਸੀ ਤੇ ਜਦੋਂ ਵਾਰ-ਵਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਨ ਗ੍ਰਿਫਤਾਰ ਕਰਨ ਦੀਆਂ, ਲੇਕਿਨ ਗ੍ਰਿਫਤਾਰ ਨਹੀਂ ਸੀ ਸਰਬਜੀਤ ਸਿੰਘ ਮੀਆਂਵਿੰਡ ਕੀਤਾ ਜਾ ਰਿਹਾ। ਅਜਿਹੇ ਦੇ ਵਿੱਚ ਬਾਰਾਂ ਮੁਲਾਜ਼ਮਾਂ ਦੀ ਜਿਹੜੀ ਹੈਗੀ ਆ ਟੀਮ ਤਿਆਰ ਕੀਤੀ ਗਈ, ਜਿਸ ਤੋਂ ਬਾਅਦ ਜੋ ਹੈ ਫੜਨ ਦੇ ਵਿੱਚ ਮੀਆਂਵਿੰਡ ਨੂੰ ਕਾਮਯਾਬ ਜੋ ਹੈਗੀ ਪੁਲਿਸ ਹੋਈ ਹੈਗੀ ਆ। ਅਜਿਹੇ ਦੇ ਵਿੱਚ ਪੁਲਿਸ ਦੇ ਵੱਲੋਂ ਵੀ ਖਦਸ਼ਾ ਜਤਾਇਆ ਜਾ ਰਿਹਾ। ਦੂਜੇ ਪਾਸੇ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉਹਨਾਂ ਦੇ ਵੱਲੋਂ ਵੀ ਪੋਸਟ ਪਾਈ ਗਈ ਹੈ। ਉਹਨਾਂ ਦੇ ਵੱਲੋਂ ਕੀ ਕੁਝ ਲਿਖਿਆ ਗਿਆ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਉਹਨਾਂ ਦੇ ਵੱਲੋਂ ਜਾਣਕਾਰੀ ਜਿਹੜੀ ਹੈਗੀ ਆਪਣੇ ਸੋਸ਼ਲ ਮੀਡੀਆ ਤੇ ਸਾਂਝੀ ਇਹ ਕੀਤੀ ਗਈ ਹੈ ਕਿ ਭਾਈ ਸਰਬਜੀਤ ਸਿੰਘ ਮੀਆਂਵਿੰਡ ਨੂੰ ਤਰਨਤਾਰਨ ਸਾਹਿਬ ਲਾਗਲੇ ਪਿੰਡ ਨੌਰੰਗਾਬਾਦ ਦੇ ਗੁਰਦੁਆਰਾ ਸਾਹਿਬ ਤੋਂ ਉੱਤਰਾਖੰਡ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਹ ਗ੍ਰਿਫਤਾਰੀ ਰਾਤ ਗਿਆਰਾਂ ਵੱਜ ਕੇ ਚਾਲੀ ਮਿੰਟ ਤੇ ਹੋਈ ਹੈ। ਭਾਈ ਸਰਬਜੀਤ ਸਿੰਘ ਮੀਆਂਵਿੰਡ ਨੂੰ ਉੱਤਰਾਖੰਡ ਪੁਲਿਸ ਅਣਦੱਸੀ ਥਾਂ ਤੇ ਲੈ ਗਈ ਹੈ। ਪਿਛਲੇ ਦਿਨਾਂ ਦੇ ਵਿੱਚ ਉੱਤਰਾਖੰਡ ਦੇ ਵਿੱਚ ਇੱਕ ਅਮਰਜੀਤ ਸਿੰਘ ਨਾਮ ਦੇ ਵਿਅਕਤੀ ਦਾ ਐਨਕਾਊਂਟਰ ਕਰ ਦਿੱਤਾ ਗਿਆ ਸੀ। ਉੱਤਰਾਖੰਡ ਪੁਲਿਸ ਨੂੰ ਸ਼ੱਕ ਸੀ ਕਿ ਉਸ ਦੇ ਨਾਲ ਇੱਕ ਹੋਰ ਵਿਅਕਤੀ ਸੀ ਜੋ ਕਿ ਸਰਬਜੀਤ ਸਿੰਘ ਮੀਆਂਵਿੰਡ ਤਰਨਤਾਰਨ ਦੇ ਨੇ। ਸਾਨੂੰ ਸਿੱਖ ਕੌਮ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਖਦਸ਼ਾ ਹੈ ਕਿ ਉਹਨਾਂ ਦੀ ਵੀ ਜੋ ਪਹਿਲੇ ਵਿਅਕਤੀ ਦੀ ਤਰ੍ਹਾਂ ਝੂਠੇ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਜਾ ਸਕਦਾ ਹੈਗਾ। ਉੱਤਰਾਖੰਡ ਦੇ ਮੁੱਖ ਮੰਤਰੀ ਨੂੰ ਸਿੱਖਾਂ ਦੇ ਅਜਿਹੇ ਝੂਠੇ ਮੁਕਾਬਲੇ ਨਹੀਂ ਹੋਣ ਦੇਣੇ ਚਾਹੀਦੇ ਨੇ। ਉਹਨਾਂ ਕਿਹਾ ਹੈ ਕਿ ਫਿਰ ਹਾਲਤ ਬਹੁਤ ਵਿਗੜਨਗੇ। ਅਸੀਂ ਉੱਤਰਾਖੰਡ ਪੁਲਿਸ ਨੂੰ ਅਪੀਲ ਕਰਦੇ ਹਾਂ ਕਿ ਉੱਤਰਾਖੰਡ ਪੁਲਿਸ ਸਰਬਜੀਤ ਸਿੰਘ ਮੀਆਂਵਿੰਡ ਨੂੰ ਤੁਰੰਤ ਰਿਹਾ ਕਰੇ। ਤਾਂ ਰਿਹਾ ਕਰਨ ਦੀ ਜਿਹੜੀ ਮੰਗ ਕੀਤੀ ਗਈ ਹੈਗੀ ਆ ਜੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸਿਮਰਨਜੀਤ ਸਿੰਘ ਮਾਨ, ਉੱਥੇ ਹੀ ਦੂਜੇ ਪਾਸੇ ਪਰਿਵਾਰਕ ਮੈਂਬਰਾਂ ਦੀ ਗੱਲ ਕਰ ਲਈਏ, ਸਰਬਜੀਤ ਸਿੰਘ ਮੀਆਂਵਿੰਡ ਉਹਨਾਂ ਦੀ ਪਤਨੀ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਵੱਲੋਂ ਸਿੱਖਾਂ ਨੂੰ ਵੀ ਅਪੀਲ ਕੀਤੀ ਗਈ ਹੈਗੀ ਆ ਸਾਥ ਦੇਣ ਦੀ। ਅਜਿਹੇ ਦੇ ਵਿੱਚ ਹੋਰ ਕੀ ਕੁਝ ਜਾਣਕਾਰੀ ਸਾਡੇ ਸਹਿਯੋਗੀ ਮਹਿੰਦਰਪਾਲ ਸਿੰਘ ਦੇ ਕੋਲ ਹੈ, ਉਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਜੀ ਮਹਿੰਦਰ ਜੀ, ਤਾਂ ਸਰਬਜੀਤ ਸਿੰਘ ਮੀਆਂਵਿੰਡ ਜਿਨ੍ਹਾਂ ਦਾ ਐਨਕਾਊਂਟਰ ਕੀਤਾ ਗਿਆ ਹੈਗਾ, ਪਰ ਇੱਥੇ ਗੱਲ ਸਾਹਮਣੇ ਆ ਰਹੀ ਹੈ ਕਿ ਅਣਦੱਸੀ ਥਾਂ ਤੇ ਲੈ ਕੇ ਗਈ ਹੈ ਪੁਲਿਸ, ਜਿਸ ਦੇ ਕਾਰਨ ਜੋ ਸਿਮਰਨਜੀਤ ਸਿੰਘ ਮਾਨ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਤੇ ਜੋ ਜੋ ਮੀਆਂਵਿੰਡ ਨੇ ਉਹਨਾਂ ਦੀ ਵਾਈਫ ਦੇ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਹੈ ਕਿ ਮੀਆਂਵਿੰਡ ਦਾ ਨੁਕਸਾਨ ਹੋ ਸਕਦਾ ਹੈ, ਯਾਨੀ ਸਾਫ਼ ਲਫ਼ਜ਼ਾਂ ਦੇ ਵਿੱਚ ਕਹੀਏ ਤਾਂ ਐਨਕਾਊਂਟਰ ਹੋ ਸਕਦਾ ਹੈ, ਮਤਲਬ ਉਹਨਾਂ ਨੂੰ ਮਾਰਿਆ ਜਾ ਸਕਦਾ ਹੈ। ਕੀ ਕੋਈ ਜਾਣਕਾਰੀ ਹੈ, ਪੁਲਿਸ ਦੇ ਨਾਲ ਕੋਈ ਗੱਲਬਾਤ ਹੋਈ ਹੈ ਇਸ ਮੁਤਲਕ?
ਹੈਲੋ
ਜੀ, ਆਵਾਜ਼ ਆ ਰਹੀ ਹੈ?
ਹਾਂਜੀ ਹਾਂਜੀ ਆ ਰਹੀ ਹੈ।
ਜੀ ਮਹਿੰਦਰ ਜੀ, ਜਾਣਨਾ ਮੈਂ ਚਾਹਾਂਗੀ ਜੀ।
ਰਾਤ ਨੂੰ ਹੋਇਆ ਹੈ ਸਰਬਜੀਤ ਸਿੰਘ ਮਿੰਟ ਵਾਲੇ ਜਿਹੜਾ ਪ੍ਰੋਸੈਸ ਚੱਲ ਰਿਹਾ ਸੀ ਉਹਨਾਂ ਦੀ ਅਰੈਸਟਿੰਗ ਦਾ, ਸਭ ਤੋਂ ਪਹਿਲਾਂ ਖਬਰ ਇਹ ਆਈ ਹੈ ਕਿ ਤਰਨਤਾਰਨ ਪੁਲਿਸ ਨਾਲ ਮਿਲ ਕੇ ਇੱਕ ਕੰਬਾਈਨ ਆਪਰੇਸ਼ਨ ਕੀਤਾ ਗਿਆ ਜਿਹਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ ਜੀ।
ਤੇ ਕੁਝ ਦੇਰ ਬਾਅਦ ਖਬਰ ਇਹ ਆਂਦੀ ਹੈ ਕਿ ਇਹ ਜਿਹੜੀ ਹੈ ਜਦੋਂ ਉੱਤਰਾਖੰਡ ਵਿੱਚ ਆਏ ਨੇ, ਯਾਨੀ ਕਿ ਜਿਹੜੇ ਪੰਜਾਬ ਤੋਂ ਬਾਅਦ ਹਰਿਆਣਾ ਆਇਆ ਹੋਏਗਾ ਜਾਂ ਯੂਪੀ ਆਈ, ਉਸ ਤੋਂ ਬਾਅਦ ਉੱਤਰਾਖੰਡ ਦਾ ਜਿਹੜਾ ਬਾਰਡਰ ਏਰੀਆ ਪੈਂਦਾ ਹੈ, ਕਾਸ਼ੀਪੁਰ ਇੱਕ ਸ਼ਹਿਰ ਹੈਗਾ ਸਾਡਾ ਬੜਾ ਵੱਡਾ, ਤੇ ਉਸ ਏਰੀਏ ਵਿੱਚ ਜਦੋਂ ਆਏ ਨੇ ਤੇ ਗੱਡੀ ਦਾ ਟਾਇਰ ਫਟ ਗਿਆ। ਟਾਇਰ ਫਟਣ ਤੋਂ ਬਾਅਦ ਇਹਨਾਂ ਨੇ ਇੱਕ ਸਬ ਇੰਸਪੈਕਟਰ ਦੀ ਜਿਹੜੀ ਰਿਵਾਲਵਰ ਖੋ ਕੇ ਭੱਜ ਗਏ।
ਇਹ ਪੁਲਿਸ ਵੱਲੋਂ ਦੱਸਿਆ ਗਿਆ। ਤੇ ਇਹਦੇ ਵਿੱਚ ਤਿੰਨ ਪੁਲਿਸ ਕਰਮੀ ਘਾਇਲ ਹੋਏ ਨੇ ਤੇ ਫਿਰ ਉਸ ਤੋਂ ਬਾਅਦ ਇਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹਨਾਂ ਨੂੰ ਚੇਤਾਵਨੀ ਦਿੱਤੀ ਗਈ ਤੇ ਇਹਨਾਂ ਨੂੰ ਵਾਰਨ ਕੀਤਾ ਗਿਆ ਕਿ ਸਰੈਂਡਰ ਕਰੋ, ਤੇ ਇਹਨਾਂ ਗੋਲੀ ਚਲਾਈ ਹੈ। ਇੱਕ ਸਬ ਇੰਸਪੈਕਟਰ ਦੇ ਮੋਢੇ ਤੇ ਗੋਲੀ ਲੱਗੀ ਹੈ ਤੇ ਨਾਲ ਹੀ ਜਿਹੜੇ ਦੋ ਹੋਰ ਜਿਹੜੇ ਪੁਲਿਸ ਕਰਮੀ ਸੀ, ਉਹਨਾਂ ਨੇ ਜਿਹੜੀ ਹੈ ਉਹ ਗੱਡੀ ਦਾ ਟਾਇਰ ਫਟਣ ਕਰਕੇ ਉਹਨਾਂ ਨੂੰ ਸੱਟ ਲੱਗੀ। ਤੇ ਗੋਲੀ ਚਲਾਉਣ ਤੋਂ ਬਾਅਦ ਜਦੋਂ ਪੁਲਿਸ ਨੇ ਸਾਹਮਣੇ ਗੋਲੀ ਚਲਾਈ ਤੇ ਦੋਨਾਂ ਪੈਰਾਂ 'ਚ ਗੋਲੀ ਲੱਗੀ ਹੈ। ਇਹ uttarakhand police ਦੇ ਜਿਹੜੇ ਕਪਤਾਨ ਨੇ ਜ਼ਿਲ੍ਹੇ ਦੇ, ਐਸਐਸਪੀ ਮਣੀਕਾਂਤ ਮਿਸ਼ਰ, ਉਹਨਾਂ ਨੇ ਇਹ ਜਾਣਕਾਰੀ ਮੀਡੀਆ ਨੂੰ ਦਿੱਤੀ ਹੈ। ਜੀ
ਜੀ ਜੀ ਤਾਂ ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡਾ ਸਵਾਲ ਇਹ ਉੱਠ ਰਿਹਾ ਕਿ ਆਖਰ ਪੁਲਿਸ ਲੈ ਕੇ ਕਿੱਥੇ ਗਈ, ਕਿਉਂਕਿ ਜਗ੍ਹਾ ਜੋ ਹੈ ਅਣਦੱਸੀ ਦੱਸੀ ਜਾ ਰਹੀ ਹੈਗੀ। ਪਰਿਵਾਰ ਵਾਲਿਆਂ ਨੂੰ ਵੀ ਚਿੰਤਾ ਹੋ ਰਹੀ ਹੈ, ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਚਿੰਤਾ ਪ੍ਰਗਟ ਕੀਤੀ ਗਈ ਹੈ।
ਨਹੀਂ ਨਹੀਂ, ਇਹਦੇ ਵਿੱਚ ਹੁਣ ਇਸ ਬਾਰੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਉਹ ਦੋਨਾਂ ਪੈਰਾਂ 'ਚ ਗੋਲੀ ਲੱਗੀ ਹੈ ਤੇ ਭੱਜਣ ਦੀ ਸਥਿਤੀ 'ਚ ਉਹ ਨਹੀਂ ਹੈਗੇ ਕਿਤੇ ਵੀ। ਤੇ ਉਹ ਉਹਨਾਂ ਨੂੰ ਹਸਪਤਾਲ 'ਚ ਉਹਨਾਂ ਦਾ ਕਾਸ਼ੀਪੁਰ ਸਭ ਤੋਂ ਪਹਿਲਾਂ ਇਲਾਜ ਕਰਾਇਆ ਗਿਆ ਤੇ ਉਸ ਤੋਂ ਬਾਅਦ ਪੁਲਿਸ ਦੀ ਅਰੈਸਟਿੰਗ ਵਿੱਚ ਇਸ ਟਾਈਮ ਜਿਹੜਾ ਹੈ ਇਹ ਪੁਲਿਸ ਕਹਿ ਚੁੱਕੀ ਹੈ ਕਿ ਅਸੀਂ ਅਰੈਸਟ ਕੀਤਾ ਤੇ ਸਰਬਜੀਤ ਸਿੰਘ ਮੀਆਂਵਿੰਡ ਸਾਡੇ ਕੋਲ ਇਸ ਟਾਈਮ ਹੈਗੇ ਨੇ।
ਜੀ, ਕਿਹੜੇ ਥਾਣੇ ਦੇ ਵਿੱਚ ਨੇ ਕੋਈ
ਦੁਬਾਰਾ ਐਨਕਾਊਂਟਰ ਤਾਂ ਪੋਸੀਬਲ ਨਹੀਂ, ਕਿਉਂਕਿ ਜਿਹੜੇ ਬੰਦੇ ਦੇ ਪੈਰ ਦੋਵਾਂ ਪੈਰਾਂ 'ਚ ਗੋਲੀ ਲੱਗੀ ਹੋਵੇ ਤੇ ਉਹ ਭੱਜ ਨਹੀਂ ਸਕਦਾ, ਕਿਤੇ ਜਾ ਨਹੀਂ ਸਕਦਾ ਤੇ ਉਹਨਾਂ ਦਾ ਚੱਲਣਾ ਵੀ ਮੁਸ਼ਕਲ ਹੈ। ਤੇ ਇਸ ਕਰਕੇ ਹੁਣ ਜਿਹੜਾ ਹੈ ਜਾਨ ਦਾ ਖਤਰਾ ਇੱਕ ਵਾਰ ਤਾਂ ਇਹ ਸਮਝਿਆ ਜਾਂਦਾ ਹੈ ਕਿ ਟਲ ਗਿਆ।
ਜੀ ਜੀ, ਧੰਨਵਾਦ। ਆਈ ਸੀ ਸਾਡੇ ਨਾਲ ਸਾਡੇ ਸਹਿਯੋਗੀ ਮਹਿੰਦਰਪਾਲ ਸਿੰਘ ਉੱਤਰਾਖੰਡ ਤੋਂ, ਜਿਨ੍ਹਾਂ ਦੇ ਵੱਲੋਂ ਇਸ ਦੇ ਵਿੱਚ ਸਟੀਕਤਾ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਪੈਰਾਂ ਤੇ ਗੋਲੀਆਂ ਲੱਗੀਆਂ ਸੀ, ਦੋਵੇਂ ਪੈਰਾਂ ਤੇ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਇਲਾਜ ਦੇ ਲਈ ਹਸਪਤਾਲ ਭਰਤੀ ਕਰਵਾਇਆ ਗਿਆ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ ਹੈ ਕਿ ਹੁਣ ਸਾਡੀ ਸਾਡੀ ਗਿਰਫਤ ਦੇ ਵਿੱਚ ਸਰਬਜੀਤ ਸਿੰਘ ਮੀਆਂਵਿੰਡ ਹੈ। ਹੁਣ ਦੇਖਣਾ ਹੋਵੇਗਾ ਇਸ ਮਾਮਲੇ ਦੇ ਵਿੱਚ ਅੱਗੇ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ। ਤੇ ਦੂਜੇ ਪਾਸੇ ਪਰਿਵਾਰ ਵਾਲਿਆਂ ਦੇ ਵੱਲੋਂ ਜੋ ਪੰਜਾਬੀ ਹੈਗੇ ਆ, ਜੋ ਸਿੱਖ ਹੈਗੇ ਆ, ਉਹਨਾਂ ਦੇ ਕੋਲੋਂ ਜਿਹੜੀ ਹੈਗੀ ਆ ਮੰਗ ਕੀਤੀ ਗਈ ਹੈ ਸਾਥ ਦੇਣ ਦੀ ਕਿ ਸਰਬਜੀਤ ਸਿੰਘ ਮੀਆਂਵਿੰਡ ਜੋ ਨੇ, ਜੇਕਰ ਉਹਨਾਂ ਨੂੰ ਪੁਲਿਸ ਨੇ ਘੇਰਾ ਪਾ ਲਿਆ ਸੀ ਤਾਂ ਉਹ ਸਰੈਂਡਰ ਉਹਨਾਂ ਦੇ ਵੱਲੋਂ ਕਰ ਦਿੱਤਾ ਸੀਗਾ, ਅਜਿਹੇ ਉਹ ਇਨਸਾਨ ਨਹੀਂ ਹੈ ਕਿ ਉਹ ਭੱਜਣਗੇ। ਤਾਂ ਉਹਨਾਂ ਦੇ ਵੱਲੋਂ ਲਗਾਤਾਰ ਹੀ ਅਪੀਲ ਮਦਦ ਦੀ ਕੀਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ ਅੱਗੇ ਇਹ ਮਸਲਾ ਕਿੱਥੇ ਤੱਕ ਪਹੁੰਚਦਾ ਹੈ। Sarabjit Singh Mianwind ਦਾ ਐਨਕਾਊਂਟਰ ਕੀਤਾ ਗਿਆ ਹੈਗਾ ਉੱਤਰਾਖੰਡ ਪੁਲਿਸ ਦੇ ਵੱਲੋਂ, ਤਰਨਤਾਰਨ ਦੇ ਵਿੱਚ ਐਨਕਾਊਂਟਰ ਹੋਇਆ। ਤੇ